ਪੰਜਾਬੀ ਜਿਹੜੇ ਨੇ ਉਹ ਰੋਕਾਂ ਨਾਲ ਰੁਕਦੇ ਨਹੀਂ, ਦਰਿਆ ਜਿਹੜੇ ਨੇ ਉਹ ਆਪਣੇ ਰਸਤੇ ਆਪ ਬਣਾਉਂਦੇ ਨੇ। ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕ ਹੋ ਗਏ, ਜਿਨ੍ਹਾਂ 'ਚ ਜਿਹੜੇ ਪਹਿਲਾਂ ਛੇ ਸੌ ਚੌਂਹਠ ਸੀਗੇ, ਉਹਨਾਂ 'ਚ ਕੁਝ ਦਿਨ ਪਹਿਲਾਂ ਤੱਕ ਇੱਕ ਕਰੋੜ ਤੋਂ ਉੱਪਰ ਦੀ ਫੁੱਟਫਾਲ, ਇੱਕ ਕਰੋੜ ਤੋਂ ਜ਼ਿਆਦਾ ਬੰਦਾ ਆ ਕੇ ਦਵਾਈਆਂ ਲੈ ਕੇ ਜਾਂ ਤਾਂ ਠੀਕ ਹੋ ਗਿਆ ਜਾਂ ਫਿਰ ਉਹ ਉਹਨੂੰ ਵੱਡੇ ਹਸਪਤਾਲ ਜਾਣ ਦੀ ਲੋੜ ਨਹੀਂ ਪਈ। ਅੱਸੀ ਤੋਂ ਵੱਧ ਕਿਸਮ ਦੀਆਂ ਦਵਾਈਆਂ ਇੱਥੇ ਪਈਆਂ ਨੇ, ਹੁਣੇ ਪੁੱਛ ਕੇ ਆਇਆ। ਡਾਕਟਰ ਚੈੱਕਅਪ ਕਰਕੇ ਤੁਹਾਨੂੰ ਦੱਸ ਦਿੰਦਾ ਕਿ ਕੀ ਕੀ ਦਵਾਈਆਂ ਦੀ ਲੋੜ ਹੈ, ਇੱਥੋਂ ਹੀ ਦਵਾਈਆਂ ਮਿਲਣਗੀਆਂ। ਇੱਕ ਪੇਸ਼ੈਂਟ ਉੱਥੇ ਬੈਠੇ ਸੀ, ਉਹ ਕਹਿੰਦੇ ਪਹਿਲਾਂ ਸਾਨੂੰ ਦਾਨਿਸ਼ਮੰਦਾ ਬਸਤੀ ਜਾਣਾ ਪੈਂਦਾ ਸੀ, ਹੁਣ ਸਾਡੇ ਘਰ ਦੇ ਨੇੜੇ ਖੁੱਲ ਗਿਆ। ਸੋ ਹਰ ਛੋਟੀ ਜਿਹੀ ਬਿਮਾਰੀ ਵਾਸਤੇ ਵੱਡੀਆਂ ਵੱਡੀਆਂ ਲਾਈਨਾਂ 'ਚ ਲੱਗਣਾ ਪੈਂਦਾ ਸੀ। ਉੱਥੇ ਦੇ ਜਿਹੜੇ ਜਿਹੜੇ ਵੱਡੇ ਡਾਕਟਰ ਨੇ ਸਿਵਲ ਹਸਪੀਟਲ ਦੇ ਜਾਂ ਡਿਸਪੈਂਸਰੀ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਟਾਈਮ ਮਿਲ ਜੂਗਾ ਮਰੀਜ਼, ਕਿਉਂਕਿ ਘੱਟ ਮਰੀਜ਼ ਆਉਣਗੇ ਤਾਂ ਇੱਕ ਮਰੀਜ਼ ਤੇ ਜ਼ਿਆਦਾ ਟਾਈਮ ਲਾ ਸਕਣਗੇ। ਖਰਾਬ ਮੌਸਮ ਦੇ ਬਾਵਜੂਦ ਵੀ ਅੱਜ ਅਰਵਿੰਦ ਕੇਜਰੀਵਾਲ ਜੀ ਦਾ ਪੰਜਾਬ 'ਚ ਸਵਾਗਤ ਕਰਦੇ ਹਾਂ ਕਿ ਉਹ ਆਪਣਾ ਇੱਕ ਛੋਟਾ ਜਿਹਾ ਬੀਜ ਜਿਹੜਾ ਉਹਨਾਂ ਨੇ ਬੀਜਿਆ ਸੀ ਦਿੱਲੀ ਦੇ ਵਿੱਚ, ਉਹ ਪੰਜਾਬ ਦੇ ਵਿੱਚ ਕਿਵੇਂ ਇੱਕ ਬੂਟਾ ਬਣ ਕੇ ਫਲ ਦੇ ਰਿਹਾ, ਛਾਂ ਦੇ ਰਿਹਾ। ਤੇ ਦਿੱਲੀ 'ਚ ਹਾਲਾਂਕਿ ਇਹਨਾਂ ਕੋਲ ਜਗ੍ਹਾ ਦੀ ਕਮੀ ਹੈ, ਪੋਰਟੇਬਲ ਬਣਾਉਣੇ ਪੈ ਰਹੇ ਨੇ, ਪਰ ਸਾਡੇ ਕੋਲ ਜਗ੍ਹਾ ਦੀ ਕੋਈ ਕਮੀ ਨਹੀਂ ਤੇ ਅਸੀਂ ਸ਼ਾਨਦਾਰ ਜਿਹੜੇ ਆਮ ਆਦਮੀ ਕਲੀਨਿਕ ਬਣਾ ਰਹੇ ਹਾਂ। ਨਾਲ ਦੀ ਨਾਲ ਹਸਪਤਾਲ ਵੀ ਅਪਡੇਟ ਹੋ ਰਹੇ। ਔਰ ਸਰ ਛੱਬੀ ਜਨਵਰੀ ਤੋਂ ਇਹ ਅਨਾਉਂਸਮੈਂਟ ਤੁਹਾਡੀ ਜਿਵੇਂ ਡਾਇਰੈਕਸ਼ਨ ਹੋਈ ਸੀ ਕਿ ਤੁਸੀਂ ਦਿੱਲੀ ਦੇ ਵਿੱਚ ਕੀਤਾ ਹੋਇਆ, ਕੋਈ ਵੀ ਦਵਾਈ ਪੰਜਾਬ ਦੇ ਵਿੱਚ ਐਸਐਮਓਜ਼ ਸੀਐਮਓਜ਼ ਨੂੰ ਲਿਖਤਾ ਆਰਡਰ ਦੇਤੇ ਕਿ ਤਹਿਸੀਲ ਹਸਪਤਾਲ ਹੋਵੇ ਚਾਹੇ ਸਿਵਲ ਹਸਪਤਾਲ ਹੋਵੇ, ਕੋਈ ਵੀ ਦਵਾਈ ਇਹੋ ਜਿਹੀ ਨਹੀਂ ਹੋਊਗੀ ਜਿਹੜੀ ਡਾਕਟਰ ਬਾਹਰੋਂ ਲਿਖੂਗਾ ਕਿ ਬਾਹਰੋਂ ਲੈ ਕੇ ਆ। ਜੇ ਉਹ ਦਵਾਈ ਬਾਹਰੋਂ ਲੈ ਕੇ ਆਉਣੀ ਪੈ ਰਹੀ ਹੈ, ਹਸਪੀਟਲ 'ਚ ਹੈ ਨਹੀਂ ਸਟੋਰ 'ਚ, ਤਾਂ ਡਾਕਟਰ ਲੈ ਕੇ ਆਊਗਾ, ਮਰੀਜ਼ ਨਹੀਂ ਜਾਊਗਾ ਬਾਹਰ। ਉੱਥੇ ਹੀ ਐਕਸਰੇ, ਉੱਥੇ ਹੀ ਅਲਟਰਾਸਾਊਂਡ ਦੀਆਂ ਮਸ਼ੀਨਾਂ ਲੱਗੀਆਂ। ਜੇ ਕਿਸੇ ਹਸਪੀਟਲ 'ਚ ਐਕਸਰੇ ਨਹੀਂ ਹੈਗੀ ਮਸ਼ੀਨ ਜਾਂ ਅਲਟਰਾਸਾਊਂਡ ਦੀ, ਤਾਂ ਅਸੀਂ ਪ੍ਰਾਈਵੇਟ ਕਲੀਨਿਕ ਜਿਹੜੇ ਨੇ ਉਹਨਾਂ ਨਾਲ ਟਾਈ ਅਪ ਕਰ ਲਿਆ, ਉਹ ਕਰਕੇ ਦੇਣਗੇ ਐਕਸਰੇ, ਸਰਕਾਰ ਉਹਦਾ ਪੈਸਾ ਦੇਊਗੀ, ਲੇਕਿਨ ਪੇਸ਼ੈਂਟ ਦਾ ਕੋਈ ਪੈਸਾ ਨਹੀਂ ਲੱਗੂਗਾ। ਸੋ ਹੈਲਥ ਦੇ ਮਾਮਲੇ ਜੋ ਕ੍ਰਾਂਤੀ ਰਾਮਲੀਲਾ ਗਰਾਊਂਡ ਚੋਂ ਸ਼ੁਰੂ ਹੋਈ ਸੀ, ਉਹ ਅੱਜ Jalandhar ਦੇ ਇਹ ਛੋਟੇ ਛੋਟੇ ਕਸਬਿਆਂ 'ਚ ਤੇ ਬਸਤੀਆਂ 'ਚ ਪਹੁੰਚ ਗਈ। ਆਉਣ ਵਾਲੇ ਦਿਨਾਂ 'ਚ ਹੋਰ ਵੀ ਬਣਦੇ ਰਹਿਣਗੇ, ਕਿਉਂਕਿ ਇਹ ਤਾਂ ਸਿਲਸਿਲਾ ਨਿਰੰਤਰ ਚਾਲੂ ਰਹੂਗਾ, ਜਾਰੀ ਰਹੂਗਾ। ਤੇ ਨਾਲ ਨਾਲ Jalandhar ਦੇ ਲੋਕ ਜਿਨ੍ਹਾਂ ਨੇ ਸਾਡੇ ਤੇ ਯਕੀਨ ਕੀਤਾ, ਹਜੇ ਇੱਕ ਸਾਲ ਵੀ ਨਹੀਂ ਹੋਇਆ ਜਦੋਂ ਬਾਈ ਇਲੈਕਸ਼ਨ ਸੀ ਤਾਂ ਅਸੀਂ ਵਾਅਦਾ ਕੀਤਾ ਸੀ ਕਿ ਇੱਕ ਮੌਕਾ ਦੇ ਕੇ ਦੇਖੋ, ਔਰ ਉਹ ਵੀ ਇੱਕ ਸਾਲ ਤੋਂ ਘੱਟ ਸਮੇਂ ਲਈ। ਤਾਂ ਅਸੀਂ ਤੁਹਾਨੂੰ ਇੱਕ ਸਾਲ ਤੋਂ ਘੱਟ ਸਮੇਂ 'ਚ ਇੰਨਾ ਕੁਝ ਕਰਕੇ ਦਿਖਾ ਦਾਂਗੇ, ਅਗਲੀ ਵਾਰ ਹੱਥ ਬੰਨ੍ਹ ਕੇ ਫੋਟੋ ਨਹੀਂ ਖਿਚਾਉਣੀ ਪਊਗੀ। ਸੋ ਚਾਹੇ ਆਦਮਪੁਰ ਵਾਲੀ ਰੋਡ ਹੋਵੇ, ਚਾਹੇ ਆਦਮਪੁਰ ਵਾਲਾ ਓਵਰਬ੍ਰਿਜ ਹੋਵੇ, ਚਾਹੇ ਜੰਡਿਆਲੇ ਵਾਲੀ ਰੋਡ ਹੋਵੇ ਬੜਾ ਪਿੰਡ ਤੱਕ, ਚਾਹੇ ਨਕੋਦਰ ਦੇ ਵਿੱਚ ਜੱਚਾ ਬੱਚਾ ਹਸਪੀਟਲ, ਤੇ ਚਾਹੇ ਇੱਥੋਂ ਦੇ Jalandhar ਸ਼ਹਿਰ ਦੇ ਸੀਵਰੇਜ ਤੇ ਪਾਰਕਾਂ ਦਾ ਪੈਸਾ ਹੋਵੇ, ਦੋ ਸੌ ਤਿਰਾਸੀ ਕਰੋੜ ਰੁਪਈਆ ਜਾਰੀ ਕਰ ਚੁੱਕੇ ਹਾਂ। ਔਰ ਇੱਕ ਇੱਕ ਪੈਸੇ ਦਾ ਹਿਸਾਬ ਲੈਂਦੇ ਹਾਂ ਅਸੀਂ। ਇੱਦਾਂ ਨਹੀਂ ਕਿ ਦੋ ਸੌ ਤਿਰਾਸੀ ਕਰੋੜ ਜਾਰੀ ਕਰਤਾ, ਧੰਨਵਾਦ ਜੀ, ਤਾੜੀਆਂ ਵੱਜ ਗਈਆਂ। ਨੋ, ਅਸੀਂ ਹਰ ਰੋਜ਼ ਅਫਸਰਾਂ ਤੋਂ ਫੀਡਬੈਕ ਲੈਂਦੇ ਹਾਂ, ਅੱਜ ਕੀ ਹੋਇਆ, ਅੱਜ ਕੀ ਬਣ ਗਿਆ, ਕੁਆਲਿਟੀ ਕਿਹੜੀ ਹੈ, ਕੁਆਲਿਟੀ ਤਾਂ ਨਹੀਂ ਮਾੜੀ, ਕਿਉਂਕਿ Jalandhar ਮੀਡੀਆ ਰਾਜਧਾਨੀ ਹੈ। ਇੱਥੋਂ ਇੱਥੇ ਕੁਝ ਕੋਈ ਗੱਲ ਲੁਕਦੀ ਨਹੀਂ, ਇੱਥੇ ਕੋਈ ਗੱਲ ਛੁਪ ਨਹੀਂ ਸਕਦੀ ਕਿ ਕੋਈ ਘਪਲਾ ਕਰ ਗਿਆ ਜਾਂ ਕੋਈ ਅੰਡਰ ਦਾ ਟੇਬਲ, ਕਿਉਂਕਿ ਮੀਡੀਆ ਦੀ ਅੱਖ ਜਿਹੜੀ ਆ, ਬਾਜ ਅੱਖ ਇੱਥੇ Jalandhar ਦੇ ਵਿੱਚ ਰਹਿੰਦੀ ਹੈ। ਸੋ ਅਸੀਂ ਖੁਸ਼ ਹਾਂ ਇਸ ਗੱਲ ਤੋਂ। ਸਾਡੇ ਰਾਜ ਸਭਾ ਦੇ ਐਮਪੀ ਇੱਥੋਂ ਨੇ ਦੋ, ਹਰਭਜਨ ਸਿੰਘ ਜੀ ਮਿੱਤਲ ਸਾਹਿਬ, ਤੇ ਤੀਜੇ ਨਾਲ Jalandhar ਤੋਂ ਹੀ ਲਾਓ ਉਹਨਾਂ ਨੂੰ ਸੀਚੇਵਾਲ ਸਾਹਿਬ, ਤੇ ਚੌਥੇ ਸਾਡੇ ਸੁਸ਼ੀਲ ਰਿੰਕੂ ਜੀ। ਚਾਰ ਐਮਪੀ ਇੱਕੋ ਲਗਭਗ ਇੱਕੋ ਸ਼ਹਿਰ ਦੇ ਨੇ। ਤਾਂ ਜਿੰਨਾ ਵੀ ਪੈਸਾ ਉੱਥੋਂ ਆਉਂਦਾ ਹੈ, ਪੰਜ ਕਰੋੜ ਰੁਪਇਆ ਪਰ ਈਅਰ, ਉਹ ਵੀ ਇੱਥੇ ਲੱਗਦਾ ਹੈ। ਸਾਡੇ ਐਮ ਸਾਰੇ ਐਮਐਲਏ ਸਾਹਿਬਾਨ ਜਿੰਨੇ ਵੀ Jalandhar ਸ਼ਹਿਰ ਦੇ ਜਾਂ ਆਲੇ ਦੁਆਲੇ ਦੇ ਨੇ, ਤੇ ਉਹਨਾਂ ਦਾ ਵੀ ਜਿੰਨਾ ਪੈਸਾ ਆਊਗਾ ਉਹ ਪੈਸਾ ਪਬਲਿਕ ਤੇ ਲੱਗਦਾ ਹੈ। ਹੁਣ ਬਸ ਇੱਕੋ ਹੀ ਰਿਕੁਐਸਟ ਕਰਨ ਆਏ ਹਾਂ ਅਸੀਂ ਕਿ ਜੇ ਤੇਰਾਂ ਜ਼ੀਰੋ ਹੋ ਗਿਆ ਇਸ ਵਾਰ, ਤੇ ਇਸ ਵਾਰ ਦਸ ਦਸ ਸਾਡੇ ਪਹਿਲਾਂ ਹੀ ਨੇ ਜਿਹੜਾ ਰਾਜ ਸਭਾ 'ਚ, ਤੇ ਦਿੱਲੀ ਤੋਂ ਆ ਜਾਣਗੇ, ਹਰਿਆਣੇ ਤੋਂ, ਗੁਜਰਾਤ ਤੋਂ, ਤਾਂ ਜੇ ਸਾਡੇ ਉੱਥੇ ਪੱਚੀ ਵੀਹ ਪੱਚੀ ਉੱਥੇ ਸਾਡੇ ਬੰਦੇ ਹੋਏ ਤੇ ਦਸ ਰਾਜ ਸਭਾ ਵਾਲੇ ਵਿੱਚ ਮਿਕਸ ਕਰਕੇ, ਤਾਂ ਕੋਈ ਵੀ ਇਹੋ ਜਿਹਾ ਪੈਸਾ, ਇੱਕ ਪੈਸਾ ਕਿਸੇ ਸਕੀਮ ਦਾ ਨਹੀਂ ਹੋਊਗਾ ਜਿਹੜਾ ਸੈਂਟਰ ਸਰਕਾਰ ਬਾਇਸਡ ਹੋ ਕੇ ਰੋਕ ਸਕੇ। ਕਿਉਂਕਿ ਬਹੁਤ ਵੱਡੀ ਸਟਰੈਂਥ ਹੁੰਦੀ ਹੈ ਪਾਰਲੀਮੈਂਟ 'ਚ ਕਿ ਜਦੋਂ ਇੰਨੇ ਬੰਦੇ ਬੋਲਣ ਇਕੱਠੇ ਲਗਾਤਾਰ, ਤਾਂ ਸਰਕਾਰ ਤੇ ਦਬਾਅ ਪੈਂਦਾ। ਇਸ ਗੱਲ ਦੀ ਗਰੰਟੀ ਅਸੀਂ ਲੈਂਦੇ ਹਾਂ। ਇੱਕ ਇੱਕ ਪੈਸਾ, ਚਾਹੇ ਐਨ ਐਚ ਐਮ ਦਾ ਅੱਠ ਸੌ ਕਰੋੜ ਰੁਪਇਆ ਰੋਕਿਆ ਹੋਇਆ, ਆਰ ਡੀ ਐਫ ਦਾ ਪਚਵੰਜਾ ਸੌ ਕਰੋੜ ਰੁਪਇਆ ਰੋਕਿਆ ਹੋਇਆ, ਸਾਡਾ ਟੋਟਲ ਅੱਠ ਹਜ਼ਾਰ ਕਰੋੜ ਦੇ ਨੇੜੇ ਤੇੜੇ ਪੈਸਾ ਰੋਕਿਆ ਹੋਇਆ, ਪਰ ਫਿਰ ਵੀ ਅਸੀਂ ਕਦੇ ਖਜ਼ਾਨਾ ਖਾਲੀ ਨਹੀਂ ਕਹਿੰਦੇ। ਆਉਣ ਵਾਲੇ ਦਿਨਾਂ 'ਚ ਬਜਟ ਆਊਗਾ, ਤੁਸੀਂ ਦੇਖੋਗੇ ਕਿ ਸ਼ਾਨਦਾਰ ਬਜਟ ਪੇਸ਼ ਕਰਾਂਗੇ, ਕਿਉਂਕਿ ਅਸੀਂ ਦੋ ਸਾਲ ਦੇ ਵਿੱਚ ਇਮਾਨਦਾਰੀ ਨਾਲ ਕੰਮ ਕੀਤਾ। ਸਾਡੀ ਪਾਰਟੀ ਦਾ, ਸਾਡੇ ਸੁਪਰੀਮੋ ਦਾ, ਅਰਵਿੰਦ ਕੇਜਰੀਵਾਲ ਜੀ ਦਾ ਇਹੀ ਕਹਿਣਾ ਹੈ ਕਿ ਪਾਰਦਰਸ਼ਤਾ ਨਾਲ ਕੰਮ ਕਰੋ। ਤਿੰਨ ਕੰਮ ਕਹਿ ਕੇ ਚਾਰ ਕਰੋਗੇ, ਲੋਕ ਸ਼ਾਬਾਸ਼ੀ ਦੇਣਗੇ ਵੱਧ ਕਰਤੇ। ਚਾਰ ਕਹਿ ਕੇ ਤਿੰਨ ਕਰੋਗੇ, ਲੋਕ ਕਹਿਣਗੇ ਕਮੀ ਰਹਿ ਗਈ। ਸੋ ਇਸ ਕਰਕੇ ਉਹ ਗੱਲ ਅਸੀਂ ਕਹਿੰਦੇ ਹੀ ਨਹੀਂ ਜਿਹੜੀ ਨਾ ਕਰ ਸਕਦੇ ਹੋਈਏ, ਔਰ ਜਿਹੜੀ ਕਰ ਸਕਦੇ ਆ ਉਹਨੂੰ ਕਹਿੰਦੇ ਆ, ਤੇ ਉਹੀ ਕਹਿੰਦੇ ਆ ਜਿਹੜੀ ਕਰ ਸਕਦੇ ਆ। ਸੋ ਇਸ ਕਰਕੇ ਅੱਜ ਆਮ ਆਦਮੀ ਕਲੀਨਿਕ ਦਾ ਉਦਘਾਟਨ ਹੋਇਆ ਸ਼ਾਨਦਾਰ। ਇਸ ਤਰ੍ਹਾਂ ਦੇ ਬਹੁਤ ਸਾਰੇ ਤੁਹਾਨੂੰ ਗਲੀਆਂ 'ਚ ਹਰ ਮੈਂ ਅਸੀਂ ਚਾਹੁੰਦੇ ਹਾਂ ਕਿ ਘਰੋਂ ਨਿਕਲੋ, ਖੱਬੇ ਪਾਸੇ ਪੰਜਾਹ ਮੀਟਰ ਤੇ ਜਾਂ ਸੌ ਮੀਟਰ ਤੇ ਜਾਂ ਸੱਜੇ ਪਾਸੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਹਸਪੀਟਲ ਹੋਵੇ, ਜਿੱਥੇ ਜਾ ਕੇ ਤੁਸੀਂ ਦਵਾਈਆਂ ਲੈ ਕੇ, ਜੇ ਕੋਈ ਟੈਸਟ ਵੀ ਕਰਾਉਣੇ ਨੇ, ਬਲੱਡ ਟੈਸਟ ਇੱਥੇ ਹੋਊਗਾ, ਲੈਬੋਰਟਰੀ ਚੋਂ ਰਿਪੋਰਟ ਆਊਗੀ, ਅਗਲੇ ਦਿਨ ਤੁਹਾਨੂੰ ਫੋਨ ਕਰਕੇ ਬੁਲਾ ਲਿਆ ਜਾਊਗਾ। ਤੇ ਨਾਲ ਦੀ ਨਾਲ ਇੱਕ ਫਾਇਦਾ ਸੀਐਮ ਸਾਹਿਬ ਇਹ ਵੀ ਹੋ ਰਿਹਾ ਸਾਨੂੰ ਕਿ ਸਾਡੇ ਕੋਲੇ ਪੰਜਾਬ ਦਾ, ਸਾਰੇ ਪੰਜਾਬ ਦਾ ਡਾਟਾ ਆ ਰਿਹਾ ਹੈਲਥ ਦਾ, ਕਿ ਕਿਹੜੇ ਇਲਾਕੇ 'ਚ ਕਿਹੜੀ ਬਿਮਾਰੀ ਜ਼ਿਆਦਾ ਫੈਲ ਰਹੀ ਹੈ, ਹੈਪੇਟਾਈਟਸ ਸੀ ਦੇ ਕਿੰਨੇ ਮਰੀਜ਼ ਆ ਰਹੇ ਨੇ, ਕਿਹੜੇ ਇਲਾਕੇ 'ਚ ਆ ਰਹੇ ਨੇ, ਹਾਈਪਰਟੈਂਸ਼ਨ ਦੇ ਕਿੰਨੇ ਆ ਰਹੇ ਨੇ, ਬਲੱਡ ਸ਼ੂਗਰ ਦੇ ਕਿੰਨੇ ਆ ਰਹੇ ਨੇ, ਬੱਚਿਆਂ 'ਚ ਕਿਹੜੀ ਬਿਮਾਰੀ ਜ਼ਿਆਦਾ, ਕਿਹੜੇ ਇਲਾਕੇ 'ਚ ਜ਼ਿਆਦਾ ਹੈ। ਤਾਂ ਅਸੀਂ ਉਹਦੇ ਨਾਲ ਕੀ ਹੁੰਦਾ ਕਿ ਅਸੀਂ ਉਸ ਇਲਾਕੇ 'ਚ ਸਪੈਸ਼ਲਿਸਟ ਡਾਕਟਰ ਜਾਂ ਹਸਪੀਟਲ ਬਾਰੇ ਵੀ ਸੋਚ ਸਕਦੇ ਹਾਂ ਕਿ ਇਸ ਇਲਾਕੇ 'ਚ ਇਹ ਬਿਮਾਰੀ ਜ਼ਿਆਦਾ ਹੈ। ਜਿਵੇਂ ਫਾਜ਼ਿਲਕਾ ਦਾ ਏਰੀਆ ਹੈ, ਉੱਥੇ ਪਾਣੀ ਦਾ ਜਿਹੜਾ ਪ੍ਰੋਬਲਮ ਹੈ, ਹੈਵੀ ਮੈਟਲਸ ਨੇ ਪਾਣੀ ਦੇ ਵਿੱਚ, ਆਰਸੈਨਿਕ ਨੇ, ਉੱਥੇ ਬੱਚਿਆਂ ਨਾਲ ਸੰਬੰਧਿਤ ਬਹੁਤ ਸਾਰੀਆਂ ਬਿਮਾਰੀਆਂ ਨੇ। ਮੈਂ ਜਦੋਂ ਕਲਾਕਾਰ ਦੇ ਤੌਰ ਤੇ ਵੀ ਸੀ, ਮੈਂ ਰਾਜਨੀਤੀ ਸੀ, ਮੈਂ ਉਦੋਂ ਵੀ ਗਿਆ ਸੀ। ਦੋਨਾ ਨਾਨਕਾ, ਤੇਜਾ ਰੇਲਾ, ਝੰਗੜ ਭੈਣੀ, ਮਹਾਤਮ ਨਗਰ, ਉਹ ਪਿੰਡ ਨੇ, ਉੱਥੇ ਜੰਮਦੇ ਬੱਚਿਆਂ ਦੇ ਲਗਭਗ ਸਫੈਦ ਬਾਲ ਹੋ ਜਾਂਦੇ ਨੇ। ਉੱਥੇ ਲੂਲੇ ਲੰਗੜੇ ਬੱਚੇ ਪੈਦਾ ਹੋਣ ਲੱਗ ਗਏ, ਉੱਥੇ ਚਾਈਲਡਲੈਸ ਕਪਲ ਦੀ ਗਿਣਤੀ ਬਹੁਤ ਵੱਧ ਗਈ। ਪਾਣੀ ਬਹੁਤ ਜ਼ਿਆਦਾ ਖਰਾਬ ਹੈ, ਸੋ ਅਸੀਂ ਉੱਥੇ ਪਾਣੀ ਦਾ ਵੀ ਹੱਲ ਕਰ ਰਹੇ ਹਾਂ। ਪਹਿਲਾਂ ਜੜ ਜੜ ਖਤਮ ਕਰ ਰਹੇ ਹਾਂ, ਜਿਹਦੇ ਕਰਕੇ ਨਾਲ ਨਾਲ ਉੱਥੇ ਹਸਪੀਟਲ ਵੀ ਉਸ ਤਰ੍ਹਾਂ ਦੇ ਅਸੀਂ ਖੋਲਾਂਗੇ, ਤਾਂ ਕਿ ਕੋਈ ਵੀ ਪੰਜਾਬ ਦਾ ਇਲਾਕਾ ਇਹ ਨਾ ਸਮਝੇ ਮੈਂ ਟੇਲ ਤੇ ਹਾਂ ਜਾਂ ਮੈਂ ਬੈਕਵਰਡ ਹਾਂ ਜਾਂ ਮੈਂ ਪਛੜਿਆ ਹੋਇਆ। ਸੋ ਹੈਲਥ, ਐਜੂਕੇਸ਼ਨ, ਬਿਜਲੀ। ਤੇ ਕੱਲ ਨੂੰ ਇੱਕ ਸ਼ਾਨਦਾਰ ਹੋਰ ਸ਼ੁਰੂਆਤ ਹੋ ਰਹੀ ਹੈ। ਕੱਲ ਨੂੰ ਸਾਡੇ ਸਕੂਲ ਆਫ ਐਮੀਨੈਂਸ ਵੀ ਸਾਨੂੰ ਜਿਹੜੇ ਨੇ ਉਹ ਕੱਲ ਨੂੰ ਸਕੂਲ ਆਫ ਐਮੀਨੈਂਸ ਦਾ ਵੀ ਉਦਘਾਟਨ ਹੈ ਲੁਧਿਆਣੇ 'ਚ, ਇੰਦਰਾਪੁਰੀ 'ਚ, ਬਿਲਕੁਲ ਗਰੀਬ ਬਸਤੀ ਹੈ ਇੰਦਰਾਪੁਰੀ, ਉੱਥੇ ਉਦਘਾਟਨ ਹੋ ਰਿਹਾ। ਔਰ ਪੰਜਾਬ ਦਾ ਪਹਿਲਾ ਸਕੂਲ ਹੈ ਜਿਹਦੇ ਵਿੱਚ ਪ੍ਰਾਈਵੇਟ 'ਚ ਵੀ ਨਹੀਂ ਸ਼ਾਇਦ ਇਦਾਂ ਦਾ ਹੋਣਾ ਕਿ ਜਿਹਦੇ ਵਿੱਚ ਸਵਿਮਿੰਗ ਪੂਲ ਹੈ, ਔਰ ਉਹ ਸਵਿਮਿੰਗ ਪੂਲ ਇਕੱਲਾ ਨਹਾਉਣ ਵਾਸਤੇ ਜਾਂ ਫਨ ਵਾਸਤੇ ਨਹੀਂ, ਉਹ ਸਵਿਮਿੰਗ ਦੀਆਂ ਕਲਾਸਾਂ ਲਾਉਣ ਵਾਸਤੇ ਉਹ 'ਚ ਲੇਨਸ ਬਣਾਈਆਂ ਗਈਆਂ ਨੇ। ਸੋ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੇ ਤਰੱਕੀ ਦੇ ਕੰਮ ਹੋਣਗੇ। ਉਹ ਤਾਂ ਹੋਣਗੇ ਜੇ ਪਬਲਿਕ ਸਾਡੇ ਤੇ ਵਿਸ਼ਵਾਸ ਕਰ ਰਹੀ ਹੈ, ਅਸੀਂ ਤਾਂ ਕਰ ਰਹੇ ਹਾਂ। ਸਾਨੂੰ ਵੀ ਹੌਸਲਾ ਉਦੋਂ ਹੀ ਹੁੰਦਾ ਜਦੋਂ ਲੋਕ ਸਾਡੇ ਤੇ ਵਿਸ਼ਵਾਸ ਕਰ ਰਹੇ ਨੇ, ਔਰ ਜਿਸ ਤਰੀਕੇ ਦਾ ਪਿਆਰ ਮਿਲ ਰਿਹਾ ਹੈ, ਆਉਣ ਵਾਲੇ ਦਿਨਾਂ 'ਚ ਵੀ ਜਿਸ ਤਰੀਕੇ ਦਾ ਲੋਕ ਕਹਿ ਰਹੇ ਨੇ ਕਿ ਭਰਤੀਆਂ ਹੋ ਰਹੇ ਨੇ, ਹਰ ਰੋਜ਼ ਨੌਕਰੀਆਂ ਮਿਲ ਰਹੀਆਂ ਨੇ, ਹਰ ਰੋਜ਼ ਕੋਈ ਨਾ ਕੋਈ ਖੁਸ਼ੀ ਦਾ ਸਮਾਗਮ ਹੁੰਦਾ ਹੈ। ਪੁਲਿਸ ਨੂੰ ਅਸੀਂ ਅਪਡੇਟ ਕਰ ਰਹੇ ਹਾਂ, ਉਹਨਾਂ ਨੂੰ ਐਸਐਚਓ ਨੂੰ ਪਹਿਲੀ ਵਾਰ ਹੋਇਆ ਕਿ ਐਸਐਚਓ ਨੂੰ ਨਵੀਆਂ ਗੱਡੀਆਂ ਮਿਲੀਆਂ, ਨਹੀਂ ਤਾਂ ਜਿਹੜੀਆਂ ਐਸਐਚਓ ਕੋਲ ਗੱਡੀਆਂ ਆਉਂਦੀਆਂ ਧੱਕਾ ਸਟਾਰਟ ਹੁੰਦੀਆਂ, ਉਹ ਉਹ ਜਮਾਂ ਬਿਲਕੁਲ ਜਦੋਂ ਖਟਾਰਾ ਹੋ ਜਾਂਦੀਆਂ ਸੀ ਉਦੋਂ ਐਸਐਚਓ ਕੋਲੇ ਆਉਂਦੀਆਂ ਸੀ। ਪਰ ਅਸੀਂ ਥੱਲੋਂ ਸ਼ੁਰੂ ਕੀਤਾ ਕਿ ਨਵੀਆਂ ਗੱਡੀਆਂ ਪਹਿਲਾਂ ਐਸਐਚਓ ਨੂੰ ਦਿਓ, ਜਿਨ੍ਹਾਂ ਨੇ ਚੇਜ਼ ਕਰਨਾ ਹੈ, ਜਿਨ੍ਹਾਂ ਨੇ ਸਮਗਲਰ ਫੜਨੇ ਨੇ, ਜਿਨ੍ਹਾਂ ਨੇ ਜਿਹੜੇ ਬੈਡ ਐਲੀਮੈਂਟਸ ਨੇ ਉਹਨਾਂ ਦਾ ਪਿੱਛਾ ਕਰਨਾ ਹੈ। ਸੋ ਬਹੁਤ ਹੀ ਵਿਜ਼ਨ ਨਾਲ ਚੱਲ ਰਹੇ ਹਾਂ ਔਰ ਵਿਜ਼ਨ ਵੀ ਦਿੱਲੀ ਤੇ ਪੰਜਾਬ ਦਾ ਵਿਜ਼ਨ ਇਕੱਠਾ ਕਰ ਮਿਲਾ ਕੇ ਚੱਲਦੇ ਹਾਂ ਅਸੀਂ। ਦਿੱਲੀ ਨਾਲ ਨੌਲੇਜ ਸ਼ੇਅਰਿੰਗ ਐਗਰੀਮੈਂਟ ਹੈ। ਜੋ ਦਿੱਲੀ ਨੇ ਨੌਲੇਜ ਲਈ, ਜੋ ਦਿੱਲੀ ਨੇ ਤਜਰਬਾ ਕੀਤਾ, ਜੇ ਮਾੜਾ ਤਜਰਬਾ ਹੋਇਆ ਤਾਂ ਦਿੱਲੀ ਕਹਿੰਦੀ ਕਿ ਓਕੇ, ਇੱਥੇ ਮਾੜਾ ਹੋ ਗਿਆ, ਪੰਜਾਬ 'ਚ ਨਾ ਹੋਵੇ। ਸੋ ਅਸੀਂ ਉਸ ਤੋਂ ਵੀ ਬੈਟਰ ਜ਼ਿਆਦਾ ਕਰਦੇ ਹਾਂ। ਫਿਰ ਪਿਛਲੇ ਦਿਨੀ ਵੇਰਕਾ ਦਾ ਵੀ ਹੋਇਆ, ਬਹੁਤ ਵੱਡੀ ਖੁਸ਼ਖਬਰੀ ਦੇਣ ਲੱਗਿਆ ਕਿ ਵੇਰਕਾ ਜਿਹੜਾ ਸਾਡਾ ਦੁੱਧ ਹੈ ਜਾਂ ਵੇਰਕਾ ਦਾ ਘਿਓ, ਵੇਰਕਾ ਦੀਆਂ ਪਿੰਨੀਆਂ, ਵੇਰਕਾ ਦੀ ਖੀਰ, ਵੇਰਕਾ ਦਾ ਪਨੀਰ, ਹੁਣ ਦਿੱਲੀ ਦੇ ਵਿੱਚ ਸਵਾ ਸੌ ਤੋਂ ਵੱਧ ਵੇਰਕਾ ਦੇ ਜਿਹੜੇ ਉਹ ਖੁੱਲਣਗੇ, ਜਿਹੜੇ ਵੇਰਕਾ ਦੇ ਜਿਹੜੇ ਬੂਥ ਜਿਹੜੇ ਨੇ ਉਹ ਖੁੱਲਣਗੇ। ਔਰ ਨਾਭਾ ਹਾਊਸ ਦੇ ਵਿੱਚ ਅਸੀਂ ਹੈੱਡ ਆਫਿਸ ਬਣਾਤਾ। ਔਰ ਦਿੱਲੀ ਸਰਕਾਰ ਨੇ ਐਮ ਐਮਸੀਡੀ, ਕਿਉਂਕਿ ਦਿੱਲੀ aam aadmi party ਕੋਲ ਹੀ ਹੈ, ਐਮਸੀਡੀ ਨੇ ਇਹ ਲਿਖਤੀ ਰੂਪ ਦੇ ਵਿੱਚ ਇਹ ਇਜਾਜ਼ਤ ਦੇਤੀ ਕਿ ਤੁਸੀਂ ਸਵਾ ਸੌ, ਡੇਢ ਸੌ ਜਿੰਨੇ ਵੀ ਤੁਸੀਂ ਕਰਨਾ ਚਾਹੁੰਦੇ ਹੋ, ਪੰਜਾਬ ਦਾ ਦੁੱਧ ਜਿਹੜਾ ਉਹ ਦਿੱਲੀ ਦੇ ਚਾਹ ਦੇ ਕੱਪਾਂ ਦੇ ਵਿੱਚ ਔਰ ਪੰਜਾਬ ਦਾ ਦੁੱਧ ਜਿਹੜਾ ਉਹ ਪੰਜਾਬ ਦੀਆਂ ਪਿੰਨੀਆਂ, ਪੰਜਾਬ ਦਾ ਖੋਆ, ਪੰਜਾਬ ਦਾ ਪਨੀਰ ਉਹ ਦਿੱਲੀ ਦੇ ਵਿਆਹਾਂ, ਸ਼ਾਦੀਆਂ, ਸਮਾਗਮਾਂ 'ਚ ਸ਼ਾਮਲ ਹੋਊਗਾ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਇਸ ਸਮਾਗਮ ਦਾ ਹਿੱਸਾ ਬਣਿਆ। ਜਦੋਂ ਅਰਵਿੰਦ ਕੇਜਰੀਵਾਲ ਜੀ, ਜਿਹਨੇ ਜਿਹੜੇ ਕਿ ਰਾਜਨੀਤੀ ਦੇ ਵਿੱਚ ਇਸ ਵਕਤ ਇੱਕ ਕ੍ਰਾਂਤੀ ਦੇ ਰੂਪ ਦੇ ਵਿੱਚ ਦੇਖੇ ਜਾਂਦੇ ਨੇ ਦੇਸ਼ ਦੇ ਵਿੱਚ, ਕਿ ਜੋ ਨਵਾਂ ਕਰਨਾ ਹੈ, ਬਹੁਤ ਸਾਰੀਆਂ ਪਾਰਟੀਆਂ ਨੇ ਇਹਨਾਂ ਕਰਕੇ ਏਜੰਡੇ ਬਦਲਤੇ, ਆਪਣੇ ਮੈਨੀਫੈਸਟੋ ਬਦਲਤੇ, ਉਹ ਹਸਪਤਾਲਾਂ ਦੀ ਤੇ ਸਕੂਲਾਂ ਦੀ ਗੱਲ ਕਰਨ ਲੱਗ ਗਏ, ਪਹਿਲਾਂ ਨਹੀਂ ਕਰਦੇ ਸੀ। ਇੱਥੋਂ ਤੱਕ ਕਿ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਸੀ ਸਾਡੀਆਂ ਗਾਰੰਟੀਆਂ ਨੇ। ਪਹਿਲਾਂ ਉਹਨਾਂ ਦਾ ਸੰਕਲਪ ਪੱਤਰ ਹੁੰਦਾ ਸੀ, ਘੋਸ਼ਣਾ ਪੱਤਰ ਹੁੰਦਾ ਸੀ, ਹੁਣ ਉਹ ਵੀ ਕਹਿਣ ਲੱਗ ਗਏ ਮੋਦੀ ਕੀ ਗਾਰੰਟੀ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਸਾਡੇ ਤੋਂ ਸਿੱਖ ਲਓ, ਪਰ ਸਿੱਖ ਤਾਂ ਲਓ ਕੋਈ ਚੱਜ ਦੀ ਗੱਲ, ਕੋਈ ਕੰਮ ਤਾਂ ਕਰ ਦਿਓ। ਜਦੋਂ ਵੱਜਣ ਲੱਗ ਗਈਆਂ ਖਤਰੇ ਦੀਆਂ ਘੰਟੀਆਂ, ਉਦੋਂ ਮੋਦੀ ਨੂੰ ਯਾਦ ਆ ਗਈਆਂ ਕੇਜਰੀਵਾਲ ਦੀਆਂ ਗਾਰੰਟੀਆਂ। ਸੋ ਇਸ ਕਰਕੇ ਭਾਵੇਂ ਸਾਡੇ ਤੋਂ ਹੀ ਸਿੱਖ ਲੈਣ, ਪਰ ਕੋਈ ਚੱਜ ਦਾ ਕੰਮ ਤਾਂ ਕਰ ਲੈਣ, ਦੇਸ਼ ਦਾ ਫਾਇਦਾ ਹੋਵੇ। ਸੋ ਮੈਂ ਹੁਣ ਬੇਨਤੀ ਕਰੂੰਗਾ ਅਰਵਿੰਦ ਕੇਜਰੀਵਾਲ ਜੀ ਨੂੰ ਕਿ ਉਹ ਵੀ ਆਪਣਾ ਦਿੱਲੀ ਦਾ ਐਕਸਪੀਰੀਅੰਸ, ਖਾਸ ਤੌਰ ਤੇ ਮੁਹੱਲਾ ਕਲੀਨਿਕਾਂ ਨਾਲ ਰਿਲੇਟਡ ਜਾਂ ਐਜੂਕੇਸ਼ਨ ਨਾਲ ਰਿਲੇਟਡ ਜਾਂ ਬਿਜਲੀ ਨਾਲ ਰਿਲੇਟਡ ਬਿਜਲੀ ਨਾਲ ਰਿਲੇਟਡ, ਇਨਵੈਸਟਮੈਂਟ ਨਾਲ ਰਿਲੇਟਡ, ਉਹ ਵੀ ਸ਼ੇਅਰ ਕਰਨ Jalandhar ਦੇ ਮੀਡੀਆ ਅੱਗੇ, ਤੇ ਨਾਲ ਦੀ ਨਾਲ ਜੋ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਰਾਜਨੀਤੀ ਦੇਸ਼ ਦੇ ਵਿੱਚ ਕੀ ਕਰਨ ਜਾ ਰਹੀ ਹੈ, ਕੀ ਕਰਵਟ ਲੈ ਰਹੀ ਹੈ, ਉਹਦੇ ਬਾਰੇ ਵੀ ਚਾਨਣਾ ਪਾ ਦੇਣ।
अ, अभी मेरे भाई bhagwant mann जी ने आपके सामने सारी बातें रख दी। आज मुझे बेहद खुशी है कि एक सौ पैंसठ मोहल्ला क्लिनिक punjab के अंदर एक साथ शुरू होने जा रहे हैं। इस इस लेवल का डेवलपमेंट मुझे नहीं लगता punjab ने आज तक पचहत्तर साल में कभी देखा था। अभी पूरे दो साल भी नहीं हुए हमारी सरकार को, दो साल होने में भी सोलह दिन बाकी हैं। सोलह मार्च को शपथ ग्रहण, चौदह दिन बाकी हैं, तो चौदह दिन बाकी हैं।
ਹਾਂ, ਚੌਦਾਂ ਦਿਨ ਬਾਕੀ ਹੈ ਸਰ।
दो साल से कम में इतने बड़े स्तर के ऊपर आठ सौ उनतीस मोहल्ला क्लिनिक आज शुरू हो गए। लगभग कोने कोने के अंदर अब मोहल्ला क्लिनिक पहुंच रहे हैं। अब बस ये देख रहे हैं कि कौन से ऐसे इलाके रह गए जहां पे मोहल्ला क्लिनिक नहीं है। अब वहां पे उन इलाकों के अंदर मोहल्ला क्लिनिक बनाएंगे। और अभी जो अंदर कुछ दो तीन पेशेंट बैठे थे उनसे भी बात की, लेकिन उसके अलावा जो पेशेंट्स जो अभी तक मोहल्ला क्लिनिक चल रहे हैं उनसे लगातार फीडबैक हमारे पास जो आ रहा है कि लोग इतने खुश हैं, इतने खुश हैं। आप भी जब मोहल्ला क्लिनिक के अंदर जाओ तो लगता नहीं कोई सरकारी डिस्पेंसरी है। सरकारी डिस्पेंसरी पहले जिस किस्म की होती थी, प्राइमरी हेल्थ सेंटर होते थे, टूटे फूटे होते थे। चुनाव के दौरान आपको याद होगा एक बार हम गए थे, वहाँ पे प्राइमरी हेल्थ सेंटर पे ताला लगा हुआ था, वहाँ कुत्ते घूम रहे थे अंदर। ये सरकारी हेल्थ सिस्टम हुआ करता था पहले और पूरे देश में इसी किस्म का है। लेकिन पहली बार हम लोगों ने एकदम फाइव स्टार एयर कंडीशनड शानदार मोहल्ला क्लिनिक बनाए हैं कि गरीब तो क्या, अमीर आदमी भी, मिडिल क्लास वाले भी अब मोहल्ला क्लिनिक के अंदर जाके अपना इलाज कराते हैं। और मोहल्ला क्लिनिक में सारा इलाज मुफ्त है, इलाज मुफ्त है, डॉक्टर मुफ्त है, दवाइयाँ मुफ्त हैं, टेस्ट मुफ्त हैं, सब कुछ मुफ्त है। और अब इसी को हम हायर लेवल पे ले जा रहे हैं। जैसा भी मान साहब ने कहा कि छब्बीस जनवरी को सारे सीएमओज को और उनको ऑर्डर दे दिए गए हैं कि सारी दवाइयां जो बड़े अस्पताल हैं, बड़े अस्पतालों को भी रिनोवेट किया जा रहा है और उनको भी शानदार बनाया जा रहा है, लेकिन जितने बड़े अस्पताल हैं वहां भी सारी दवाइयां, सारे टेस्ट, सारा इलाज मुफ्त हुआ करेगा। तो aam aadmi party आज से बारह तेरह साल पहले बनी थी और हमारे में से कोई नेता नहीं है, हम लोग नेता नहीं हैं, हमें नेतागिरी करनी, राजनीति करनी नहीं आती। हम आप ही की तरह लोग हैं, आम लोगों में से आते हैं, मिडिल क्लास फैमिली से आते हैं। हमें पता है कि एक आम आदमी अपना परिवार कितनी मुश्किल से पालता है, एक आम आदमी अपने बच्चों को कैसे पालता है, अपने बच्चों को कैसे शिक्षा देता है। इसीलिए हमने स्कूल अच्छे बनाने चालू किए। हमें पता है कि घर में अगर किसी मिडिल क्लास के गरीब के घर में अगर कोई बीमार हो जाए तो कितनी तकलीफ होती है उसको। अस्पताल में इलाज कराने जाता है, सरकारी में इलाज होता नहीं था, प्राइवेट में जाता है, सारी जिंदगी की जमा पूंजी खत्म हो जाती है। इसीलिए हमने अस्पताल ठीक करने चालू किए, इसीलिए हम लोगों ने मोहल्ला क्लिनिक बनाने चालू किए। हमें पता है कि बिजली का बिल जब महीने के अंत में आता है कितनी मुश्किल होती है भरने के अंदर, इसलिए हमने बिजली मुफ्त कर दी। जो एक आम आदमी की जिंदगी में तकलीफें आती है, उन तकलीफों का समाधान करने की हमने कोशिश की है। इसीलिए इतने बड़े स्तर के ऊपर जनता हमसे जुड़ती जा रही है। हमें राजनीति नहीं आती और जनता को राजनीति नहीं चाहिए, जनता को ये गाली गलौज नहीं चाहिए। ये दिखा दिया जनता ने दिल्ली के अंदर भी और punjab के अंदर भी, और जहां भी हम जा रहे हैं जनता हमारा साथ दे रही है। तो आज ये मेरे को बहुत खुशी है कि मैं आज इतने बड़े खुशी के मौके का हिस्सा बन सका। Jalandhar में एक साल पहले हम चुनाव के दौरान आए थे, बाई इलेक्शन का टाइम था, रिंकू हमारे कैंडिडेट थे, रिंकू के लिए वोट मांगने के लिए आए थे। तब हमने कहा था एक साल बाकी है लोकसभा चुनाव का, एक साल के लिए हमें मौका दो और एक साल के अंदर काम पसंद आए तो अगला मौका देना।
एक साल के अंदर मैं ये नहीं कहूंगा सारी समस्याएं दूर हो गई, लेकिन मान साहब ने जैसे अभी गिनाया कि कितने सारे काम Jalandhar के अंदर, कितनी सारी सड़कें, मोहल्ला क्लिनिक बन रहे हैं, सड़कें बनाई गई हैं और बहुत सारे काम जो हैं वो चालू किए गए हैं। अब मेरी punjab के लोगों से विनती है, हाथ जोड़ के अपील है कि तेरह की तेरह सीटें आप हमें जिताओ। इसलिए नहीं कि हमें कोई सत्ता का शौक है, इसलिए कि आज जिस तरह से punjab के लोगों पे केंद्र सरकार का आक्रमण हो रहा है, मुझे बेहद दुख हुआ जब छब्बीस जनवरी को punjab की झांकी, punjab की झांकी के ऊपर भगत सिंह की फोटो थी, भगत सिंह का वो था, करतार सिंह सराभा का, लाला लाजपत राय की वो गुणगान था, और उसको उन्होंने रिजेक्ट कर दिया केंद्र सरकार ने।
ਜੀ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ, ਮਾਈ ਭਾਗੋ।
केंद्र सरकार होती कौन है भगत सिंह को, करतार सिंह सराभा को, लाला लाजपत राय को रिजेक्ट करने वाली? तो ये तो एक तरह से punjab के लोगों के सम्मान की बात है, ये तो एक तरह से punjab के लोगों का बेइज्जत करने की बात है। पिछली साल जब बजट स्पीच थी, बजट का सेशन था, गवर्नर ने बजट सेशन नहीं होने दिया, सुप्रीम कोर्ट जाना पड़ा बजट सेशन करने के लिए। अभी जैसा इन्होंने बताया आठ हजार करोड़ रुपया punjab के हक का, punjab के लोगों का आठ हजार करोड़ रुपया केंद्र सरकार नहीं दे रही। सोचो अगर आठ हजार करोड़ रुपया आ जाए, कितनी और सड़कें बनेंगी, कितनी और अस्पताल बन सकते हैं, कितने और स्कूल बन सकते हैं। तो अगर आप तेरह की तेरह सीटें दोगे तो bhagwant mann के हाथ मजबूत होंगे। आज अकेला bhagwant mann लड़ रहा है केंद्र सरकार से, आज अकेला bhagwant mann लड़ रहा है गवर्नर से, आज अकेला bhagwant mann लड़ रहा है बीजेपी से। अगर आप तेरह सीटें देते हो तो तेरह इसके हाथ तेरह हाथ बन जाएंगे। वो जाके लड़ेंगे दिल्ली के अंदर, वो आपका पैसा लेके आएंगे, वो ये होने नहीं देंगे कि आपका मान सम्मान, पंजाबियों के मान सम्मान के साथ केंद्र सरकार खिलवाड़ कर सके। आपका जैसे दो साल आपने देख लिया, हमें दो साल देखे देखे, दो साल के अंदर इतना शानदार काम हुआ है जो आज तक पचहत्तर साल में punjab के लोगों ने नहीं देखा। मैं ये नहीं कह रहा सारी समस्याएं हल होगी, टाइम लगेगा। इन्होंने पचहत्तर साल में जो बेड़ा गर्क किया उसको ठीक करने में टाइम लगेगा, लेकिन आपका साथ चाहिए, आपका आशीर्वाद चाहिए। जैसे आपने एक सौ सत्रह में से बानवे दे के आशीर्वाद दिया था, इतना ही तगड़ा आशीर्वाद हमें इस लोकसभा चुनाव के अंदर चाहिए। आप सब लोगों का बहुत बहुत शुक्रिया, बहुत बहुत आभार, thank you.
कोई सवाल? Punjab की सीटें कब तक अनाउंस
हमारी बातचीत कल भी रात को ये चल रही है, अगले दो चार दिन के अंदर अनाउंस कर देंगे।
ਅਨਾਉਂਸਮੈਂਟ ਹੋ ਜਾਏਗੀ? ਨਹੀਂ, ਸਾਰੇ punjab ਦੀ ਜਿਹੜੀ, ਕਿਉਂਕਿ ਦੇਖੋ ਕੁਰੂਕਸ਼ੇਤਰ ਦੀ ਅਨਾਉਂਸਮੈਂਟ ਹੋ ਗਈ, ਦਿੱਲੀ ਦੀ ਅਨਾਉਂਸਮੈਂਟ ਹੋ ਗਈ, ਹੈ ਨਾ, ਔਰ ਗੁਜਰਾਤ ਦੀ ਅਨਾਉਂਸਮੈਂਟ ਹੋ ਗਈ, punjab ਦੀ ਰਹਿੰਦੀ ਹੈ। ਤਾਂ punjab ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਡਿਸਕਸ਼ਨ ਚੱਲ ਰਿਹਾ। ਜਦੋਂ ਲਿਸਟ ਆਊਗੀ ਤੁਹਾਨੂੰ ਪਤਾ ਲੱਗ ਜੂ। ਜੀ ਰਮਨ ਹੈ ਇੱਕ ਰਮਨ ਜੀ, ਹਾਂ ਹਾਂ, ਬਿਲਕੁਲ ਬਿਲਕੁਲ, ਅੱਛਾ ਸਵਾਲ ਹੈ। ਬਹੁਤ ਸਾਰੇ ਐਨ ਆਰ I ਇਲਾਜ ਕਰਾਉਣ ਆਉਂਦੇ ਆ ਇੱਥੇ, ਬਹੁਤ ਸਾਰੇ ਮਹਿੰਗੇ ਹਸਪੀਟਲ ਵੀ ਹੈ, ਬਹੁਤ ਸਾਰਿਆਂ ਦਾ ਰੇਟ ਅਲੱਗ-ਅਲੱਗ ਹੈ। ਪਰ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਜੀ ਨੇ ਪਹਿਲਾਂ ਵੀ ਇਹ ਗੱਲ ਕਹੀ ਹੈ कि मोदी जी हर बात पे कहते हैं वन नेशन वन इलेक्शन, तो वन नेशन वन एजुकेशन क्यों नहीं? वन नेशन वन ट्रीटमेंट क्यों नहीं? एक देश एक इलाज। मतलब कम से कम सरकारी स्कूल जो है, स्कूल वो इस लेवल के हों जो प्राइवेट लेवल के हैं। मर्जी पे डिपेंडेड होना चाहिए, ना कि मजबूरी पे। लोग मर्जी से अगर बच्चे को प्राइवेट में पढ़ाना चाहते हैं, पढ़ा लें, ਲੇਕਿਨ ਉਹਦੇ ਨਾਲ ਦਾ ਸਰਕਾਰੀ ਸਕੂਲ ਵੀ ਹੈਗਾ, ਜੇ ਉੱਥੇ ਪੜਾਉਣਾ ਉੱਥੇ ਪੜ੍ਹਾ ਲਓ। ਬਿਲਕੁਲ ਇਸੇ ਤਰ੍ਹਾਂ ਅਸੀਂ ਸਰਕਾਰੀ ਜਿਹੜੇ ਹਸਪੀਟਲ ਨੇ ਉਹਨਾਂ ਨੂੰ ਵੀ ਇੰਨੇ ਅਪਡੇਟ ਕਰਾਂਗੇ। ਮਰਜ਼ੀ ਹੈ, ਜੇ ਪ੍ਰਾਈਵੇਟ 'ਚ ਕਰਾਉਣਾ ਦੋ ਲੱਖ ਲਾ ਕੇ, ਢਾਈ ਲੱਖ ਜੇ ਤੁਹਾਡੇ ਕੋਲ ਹੈਗੇ ਆ, ਤੁਸੀਂ ਉੱਥੇ ਕਰਾ ਲਓ, ਪਰ ਜੇ ਤੁਸੀਂ ਫ੍ਰੀ ਕਰਾਉਣਾ, ਪਰ ਇਲਾਜ ਦੇ ਵਿੱਚ ਕੋਈ ਕੁਆਲਿਟੀ 'ਚ ਕੋਈ ਕਮੀ ਨਹੀਂ ਹੋਊਗੀ। ਤੇ ਇਹ ਸਾਡਾ ਜਿਹੜਾ ਉਦੇਸ਼ ਵੀ ਹੈ, ਮੰਤਵ ਵੀ ਹੈ ਔਰ ਸਾਡਾ ਫਰਜ਼ ਵੀ ਹੈ। ਆਉਣ ਵਾਲੇ ਦਿਨਾਂ 'ਚ ਤੁਸੀਂ ਇਹ ਦੇਖੋਗੇ ਜੀ। अकाली दल और बीजेपी का केड़े किस मुंह से होने जा रहा है? किस नहीं, सुनील जाखड़ तो कह रहे हैं। सुनील कौन सी पार्टी आजकल? अच्छा, वो बीजेपी में है। नहीं, किस मुंह से होने जा रहा है? वही किसानों की समस्याएं वही खड़ी हैं, तो किस मुंह से जाएंगे गांव में अकाली दल वाले बीजेपी के साथ समझौता करके वोट मांगने के लिए? पहले तीन महीने उन्हीं बिलों की तारीफ, ਉਹਨਾਂ ਬਿੱਲਾਂ ਦੀ ਤਾਰੀਫ ਕਰਦੇ ਰਹੇ ਤੇ ਹੁਣ ਬਾਅਦ ਚ ਜਦੋਂ ਪਤਾ ਲੱਗਿਆ ਵੀ ਕਿਸਾਨਾਂ ਦਾ ਸੰਘਰਸ਼ ਵੱਡਾ ਹੋ ਗਿਆ, ਹਟ ਗਏ। ਹੁਣ ਕਹਿੰਦੇ नौ मास ਦਾ ਰਿਸ਼ਤਾ। ये नौ आपको लगता है कि ये गठबंधन होने जा रहा है, गठबंधन कभी टूटे नहीं था, थोड़ी देर के लिए अलग हुए थे, लेकिन जीरो गुना जीरो इक्वल।